ਮੇਲੇ ਵਿੱਚ ਮੇਲਾ ਇੱਕ ਪਾਸੇ ਆ, ਦੋ ਵਛੇਰੀਆਂ ਨੇ ਆਪਦੇ ਵੱਲ ਖਿੱਚ ਰੱਖਿਆ ਸੀ। ਇੱਕ ਸੀਗੀ ਸਮੁੰਦਰ ਦੀ ਬੱਚੀ ਤੇ ਦੂਜੀ ਸੀਗੀ ਜਵਾਲਾਮੁਖੀ ਦੀ।
ਘੋੜੀਆਂ ਬਾਈ ਦੋਵੇਂ ਨਾ?
ਨਹੀਂ, ਬੱਚੀਆਂ ਹੀ।
ਬੱਚੀਆਂ ਜੇ। ਤੇ ਹਾਈਟ ਕਿੰਨੀ ਕਿੰਨੀ ਕਰ ਗਈਆਂ?
ਇਹ ਤਾਂ 31 ਮਹੀਨਿਆਂ ਦੀ ਹੈ ਜੀ।
62 ਪਲੱਸ ਹੋ ਗਈ ਨਾ?
ਹਾਂਜੀ।
62 63 ਤਾਂ ਲੱਗਦੀ ਯਾਰ।
ਨਹੀਂ ਨਹੀਂ ਜੀ, 67 ਆ।
67 ਆ, ਅੱਛਾ। ਤੇ ਕੋਈ ਲਾਈਨ ਵਗੈਰਾ ਦੀ ਆ?
ਹਾਂਜੀ, ਉਹ ਸਮੁੰਦਰ ਦੀ ਹੈ, ਜਵਾਲਾਮੁਖੀ ਦੀ ਹੈ।
ਅੱਛਾ।
ਇਹ 20 ਮਹੀਨਿਆਂ ਦੀ ਹੈ, ਭੈਣਾਂ ਦੋਵੇਂ।
ਨੀਲੀਆਂ ਹੀ ਆ?
ਹਾਂਜੀ, ਇਹ 63 ਹੋ ਗਈ।
ਅੱਛਾ, ਕਿੰਨੇ ਮਹੀਨੇ ਦੀ ਆਹ ਵਾਲੀ?
20 ਮਹੀਨਿਆਂ ਦੀ।
ਠੀਕ ਹੈ। ਇਹ ਫੋਰ ਸੇਲ ਹੈ ਕਿ?
ਨਹੀਂ ਨਹੀਂ।
ਅੱਛਾ, ਸ਼ੋਅ ਲਈ ਹੈ ਸਿਰਫ, ਡਿਸਪਲੇ ਲਈ। ਕਿਹੜਾ ਪਿੰਡ ਹੈ ਤੁਹਾਡਾ?
ਢਿੱਲਵਾਂ ਖੁਰਦ ਜੀ, ਸਾਦਕ।
ਸਾਦਕ।
ਹਾਂਜੀ।
ਢਿੱਲਵਾਂ ਖੁਰਦ, ਜ਼ਿਲ੍ਹਾ ਫਿਰੋਜ਼ਪੁਰ ਹੈ?
ਜ਼ਿਲ੍ਹਾ ਫਰੀਦਕੋਟ।
ਫਰੀਦਕੋਟ। ਠੀਕ ਹੈ। ਇਹ ਬਰੀਡਿੰਗ ਲਈ ਰੱਖੀਆਂ ਤੁਸੀਂ?
ਹਾਂਜੀ।
ਫਾਰਮ ਤੇ?
ਹਾਂਜੀ, ਜਵਾਲਾਮੁਖੀ। ਨਹੀਂ ਬਈ, ਉਹ ਇਹਦੀ ਭੈਣ।
ਜਵਾਲਾਮੁਖੀ ਦੀ ਭੈਣ ਹੈ, ਸਮੁੰਦਰ ਦੀ ਬੱਚੀ ਹੈ?
ਨਹੀਂ, ਇਹ ਜਵਾਲਾਮੁਖੀ ਦੀ ਆ, ਉਹ ਸਮੁੰਦਰ ਦੀ ਆ।
ਓਕੇ ਓਕੇ, ਠੀਕ ਹੈ।
ਇਹ ਬਈ ਸਮੁੰਦਰ ਨਹੀਂ ਜਿਹੜਾ ਲਈ ਜਾਂਦੇ।
ਭਾਈ ਦੂਰੋਂ ਹੀ ਦਿਖਦੀਆਂ, ਜਿਹੜਾ ਦੇਖਦਾ ਦੂਰੋਂ ਇੱਥੇ ਖੜ ਜਾਂਦਾ ਆ ਕੇ। ਇੱਕ 67 ਇੰਚ ਦੀ ਹੈ ਤੇ ਦੂਜੀ ਹੈਗੀ ਹੈ ਸ਼ਾਇਦ 62 ਕੇ 63 ਦੱਸਿਆ ਸੀ। ਉਹ ਛੋਟੀ ਹੈ ਬੱਚੀ ਹਜੇ, ਬਰੀਡਿੰਗ ਲਈ ਰੱਖੀ ਹੈ, ਨਾਟ ਫੋਰ ਸੇਲ ਹੈ। ਕਿਆ ਬਾਤ ਹੈ, ਬਹੁਤ ਸੋਹਣਾ ਕੱਦ ਕਾਠੀ।